ਆਹ ਦੇਖੋ ਜੀ, ਉਰੇ ਬੁਲਾਏ ਤੇ ਇਹਨਾਂ ਨੇ ਬੁਲਾ ਕੇ ਨਾ ਬੰਦੇ ਕਢਾ ਦੇ, ਉਹ ਬੰਦੇ ਦੇ ਪਈ ਮੈਨੂੰ ਦਸ ਬੰਦੇ ਕੁੱਟਣਾ ਜੀ, ਕੋਈ ਪ੍ਰਸ਼ਾਸਨ ਨਹੀਂ ਆਇਆ। ਜੋ ਆ ਗਈ ਉਹ ਫਾਲੇ ਫਿਰ ਆ ਆਹ ਸਾਰੇ ਆ ਗਏ, ਸਾਰੇ ਆ ਗਏ।
ਕੌਣ ਹੈ ਬੰਦੇ? ਕੌਣ ਹੈ? ਕੌਣ ਹੈ?
ਆਹ ਦੇਖੋ ਜੀ, ਉਰੇ ਬੁਲਾਏ ਤੇ ਇਹਨਾਂ ਨੇ ਬੁਲਾ ਕੇ ਨਾ ਬੰਦੇ ਕਢਾ ਦੇ, ਉਹ ਬੰਦੇ ਦੇ ਪਈ ਮੈਨੂੰ ਦਸ ਬੰਦੇ ਕੁੱਟਣਾ ਜੀ।
ਜਦੋਂ ਪਤਾ ਨਹੀਂ
ਨਾਲ ਅੰਦਰ ਵਾੜੇ ਨੇ ਮੁੰਡੇ।
ਨਹੀਂ, ਗੱਲ ਤਾਂ ਕਿਰਪਾਨਾਂ ਕਿਰਪਾਨਾਂ ਕੌਣ ਲੈ ਕੇ ਆਏ ਸੀ?
ਉਹਨਾਂ ਲੱਗੀ ਜੀ
ਉਹਨਾਂ ਕੱਢਿਆ ਸਾਨੂੰ ਖੁਦ, ਸਾਡਾ ਮਰੀਜ਼ ਅੰਦਰ ਕੱਲਾ ਛੱਡਿਆ ਵੀ ਉਹ ਮਾਰ ਦੇਣ।
ਗੇਟ ਤੇ ਸਿਕਿਉਰਿਟੀ ਕੋਈ ਨਹੀਂ ਸੀ?
ਕੋਈ ਸਿਕਿਉਰਿਟੀ ਨਹੀਂ ਸੀ, ਡਾਕਟਰਾਂ ਨੇ ਖੁਦ ਬਾਹਰ ਕੱਢਿਆ ਸਾਨੂੰ ਵੀ ਤੁਸੀਂ ਬਾਹਰ ਜਾਓ, ਵੱਡੇ ਡਾਕਟਰ ਆਏ ਨੇ। ਇਹ ਜਿਹੇ ਕਿਹੜੇ ਵੱਡੇ?
ਨਹੀਂ, ਮਰੀਜ਼ ਨੂੰ ਬਾਹਰ ਕੱਢਿਆ ਕਿ ਤੁਹਾਨੂੰ ਬਾਹਰ ਕੱਢਿਆ?
ਕੁਛ ਨਹੀਂ ਕਹਿੰਦੇ, ਪੁਲਿਸ ਸਾਰੀ ਰਲੀ ਹੋਈ ਆ।
ਹੁਣ ਬੰਦੇ ਜਿਨ੍ਹਾਂ ਨੂੰ ਫੜਨਾ ਸੀ ਉਹ ਛਡਾ ਤੇ।
ਹਾਂ, ਉਹਨਾਂ ਨੂੰ ਕਹਿ ਰਹੇ ਨੇ ਹਸਪੀਟਲ 'ਚ ਜਾ ਕੇ ਐਡਮਿਟ ਹੋ ਜਾਓ। ਇਹੋ ਜਿਹਾ ਕੀ ਲੱਗਿਆ ਉਹਨਾਂ ਦੇ ਵੀ ਜਿਹੜਾ ਹਸਪੀਟਲ 'ਚ ਜਾ ਕੇ ਐਡਮਿਟ ਹੋਣਗੇ? ਸਾਡੇ ਮਰੀਜ਼ ਨੂੰ ਬਾਹਰ ਕੱਢਦੇ ਨੇ ਉਹ।
ਨਹੀਂ, ਤੁਹਾਡੇ ਵੱਲੋਂ ਵੀ ਕੁੱਟਮਾਰ ਕੀਤੀ ਗਈ ਉਹਨਾਂ ਦੇ ਉੱਤੇ?
ਸਾਰਾ ਕੁਝ ਕਰਿਆ ਜੀ, ਲੇਡੀਜ਼ ਨੂੰ ਹੱਥ ਪਾਇਆ ਨਾਲੇ ਉਹ ਬੰਦਿਆਂ ਨੇ।
ਮੇਰਾ ਗੁਰਸੇਵਕ ਸਿੰਘ ਹੈ ਇੱਕ।
ਸੇਵਕ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਜਾਲਾ ਪਿੰਡ ਹੈ ਜੀ।
ਇਹ ਕਾਰਨ ਕੀ ਹੈ ਤੁਹਾਡੇ ਉੱਤੇ ਹਮਲਾ ਕਰਨਾ? ਕਿਹੜੇ ਵਾਰਡ ਵਿੱਚ ਤੁਸੀਂ ਸੀ?
ਅਠਾਰਾਂ ਤਰੀਕ ਨੂੰ ਮੇਰੇ ਤੇ ਹਮਲਾ ਹੋਇਆ ਜੀ, ਠੀਕ ਹੈ ਜੀ। ਮੈਨੂੰ ਨਹੀਂ ਪਤਾ ਮੈਨੂੰ ਕਿਹਨੇ ਭਰਤੀ ਕਰਿਆ, ਕੀ ਮੇਰੇ ਨਾਲ ਗੱਲ ਹੋਈ ਹੈ ਜੀ। ਮੈਨੂੰ ਬੱਸ 'ਚ ਉਤਾਰਿਆ, ਉਦੋਂ ਮੈਂ ਮਰਦਾ ਮਰਦਾ ਬਚਿਆ ਜੀ। ਇਹਦਾ ਮੈਂ ਕੁਝ ਖਾਂਦਾ ਪੀਂਦਾ ਨਹੀਂ ਹੈਗਾ, ਨਸ਼ਾ ਪੱਤਾ ਨਹੀਂ ਕਰਦਾ, ਮੈਂ ਤਾਂ ਬਚ ਗਿਆ।
ਕੰਮ ਕੀ ਕਰਦੇ ਹੋ ਤੁਸੀਂ?
ਮੈਂ ਕੁਝ ਨਹੀਂ ਕਰਦਾ ਜੀ। ਮੈਨੂੰ ਦੋ ਤਿੰਨ ਬੰਦੇ ਤੋਂ ਮੈਨੂੰ ਧਮਕੀਆਂ ਮਿਲ ਜਾਂਦੀਆਂ ਵੀ ਤੈਨੂੰ ਮਾਰਾਂਗੇ, ਉਸ ਕਰਕੇ ਮੈਂ ਪਟਿਆਲੇ ਆਉਣਾ।
ਕਾਰਨ ਕੀ ਹੈ? ਧਮਕੀ ਮਿਲਣ ਦਾ ਕਾਰਨ ਕੀ ਹੈ ਤੁਹਾਡੇ ਉੱਤੇ?
ਕਾਰਨ ਕਰਕੇ ਕਿ ਵੀ ਮੇਰੀ ਵਧੀਆ ਜਾਣ ਪਛਾਣ ਹੈ ਜੀ, ਵੀ ਮੇਰੀ ਜਾਣ ਪਛਾਣ ਆ ਵਧੀਆ, ਵੀ ਅਗਲਾ ਕਹਿੰਦੇ ਵੀ ਜਿਹਦੇ ਲਈ ਵੀ ਅਸੀਂ ਜਾਂਦੇ ਆ, ਵੀ ਅਗਲਾ ਤੇਰਾ ਨਾਮ ਲੈ ਦਿੰਦਾ, ਵੀ ਉਹੀ ਕਾਰਨ ਪਿੱਛੇ ਵੀ ਤੇ-
ਤੁਹਾਡਾ ਨਾਮ ਕਿਸ ਗੱਲ ਕਰਕੇ ਲੈਂਦੇ ਨੇ?
ਵੀ ਜਿਵੇਂ ਹੁਣ ਮੈਂ ਕਿਸੇ ਨੂੰ ਜਾਣਦਾ ਹੀ, ਅਗਲਾ ਕਹਿੰਦਾ ਵੀ ਕਿਸੇ ਦੀ ਲੜਾਈ ਹੁੰਦੀ ਆ ਵੀ ਅਸੀਂ ਕਾਲੂ ਦੇ ਭਾਈ ਆ। ਉਹ ਮੇਰਾ ਨਾਮ ਕਾਲੂ ਹੈ ਜੀ।
ਇਹਨਾਂ ਨੂੰ ਕੁਛ ਕਰ ਦੇਣਾ।
ਤੇ ਇਹ ਤੁਹਾਡੇ ਪਹਿਲਾਂ ਹੋਇਆ ਹਮਲਾ ਇਹ ਵਾਲਾ?
ਇਹ ਅਠਾਰਾਂ ਤਰੀਕ ਨੂੰ ਹਮਲਾ ਹੋਇਆ ਜੀ।
ਤੇ ਹੁਣ ਅੱਜ ਵਾਰਡ ਵਿੱਚ ਸੀ ਤੁਸੀਂ?
ਅੱਜ ਮੈਂ ਵਾਰਡ ਦੇ ਵਿੱਚ ਸੀ।
ਕਿੰਨੇ ਨੰਬਰ ਵਾਰਡ ਵਿੱਚ ਸੀ?
ਮੈਂ ਸੱਤ ਨੰਬਰ ਇੱਕ ਮੁੰਡਾ।
ਰੱਖਿਓ ਵੀਰੇ ਬਣ ਕੇ।
ਕਿਤਨੇ ਲੋਕ ਆਏ ਸੀ ਤੁਹਾਨੂੰ ਹਮਲਾ ਕਰਨ?
ਜਿੱਦਣ ਮੈਂ ਐਡਮਿਟ ਹੋਇਆ ਨਾ ਜੀ, ਉਹ ਤੋਂ ਦੂਸਰੇ ਦਿਨ ਮੈਨੂੰ ਐਕਸਰੇ ਵਾਸਤੇ ਭੇਜਿਆ। ਉਹ ਮੁੰਡੇ ਦੋ ਮੇਰੇ ਮੂਹਰੇ ਦੀ ਲੰਘੇ। ਮੈਂ ਮੇਰੇ ਭਾਈ ਨੂੰ ਕਹਤਾ, ਮੈਂ ਉਹ ਗੁੱਲੀ ਗਾਲੀ ਕਹਿੰਦੇ ਨੇ, ਉਹਨੇ ਪਹਿਲਾਂ ਕਤਲ ਕਤਲ ਕੇਸ ਕਰਿਆ ਸੀ, ਭਾਰਸੋ ਦੇ ਨੇ ਉਹ।
ਜਾਣਦੇ ਹੋ ਤੁਸੀਂ ਉਹਨਾਂ ਨੂੰ? ਤੁਸੀਂ ਜਾਣਦੇ ਹੋ ਉਹਨਾਂ ਨੂੰ?
ਸ਼ਕਲਾਂ ਯਾਦ ਨਹੀਂ ਮੈਨੂੰ, ਸਭ ਯਾਦ ਆ।
ਵਾਰਡ ਵਿੱਚ ਵੜ ਕੇ ਤੁਹਾਡੇ ਉੱਤੇ ਹਮਲਾ ਕੀਤਾ?
ਪਹਿਲਾਂ ਮੇਰੇ ਲਵੇ ਆਇਆ, ਖੂਨ ਕੰਨ ਨੂੰ ਲਾ ਕੇ ਉਹਨੇ ਗੇੜੇ ਗੂੜੇ ਕੱਢੇ। ਜਦ ਮੈਂ ਡਾਕਟਰਾਂ ਨੂੰ ਕਹਤਾ, ਮੈਂ ਕਿਹਾ ਜੀ ਤੁਸੀਂ ਮੇਰੇ ਨਾਲ ਦੇ ਨੂੰ ਬਾਹਰ ਭੇਜ ਦਿਓ, ਤੁਹਾਨੂੰ ਕੀ ਪਤਾ ਮੇਰਾ ਕੌਣ ਐਂਟੀ ਆ ਵੀ ਮੈਨੂੰ ਮਾਰ ਨਾ ਸਕਦਾ। ਜਦੋਂ ਮੈਂ ਬਾਹਰ ਗਿਆ, ਮੈਂ ਗੇਟ ਖੋਲਿਆ, ਉਹ ਦਸ ਵੀਹ ਜਣੇ ਬਾਹਰ ਖੜੇ। ਮੈਂ ਮੇਰੇ ਭਾਈ ਨੂੰ ਕਹਤਾ, ਪਿੱਛੋਂ ਆ ਰਿਹਾ ਸੀ, ਮੈਂ ਇਕੱਲਾ ਹੀ ਸੀ ਮੂਹਰੇ ਉਹਨਾਂ ਦੇ। ਮੈਂ ਸ਼ਣੀ ਇਹ ਉਹੀ ਨੇ ਜਿਨ੍ਹਾਂ ਨਾਲ ਮੇਰੀ ਲੜਾਈ ਆ। ਹੁਣ ਲੱਗਾ ਕਿਰਪਾਨ ਕੱਢਣ ਮੇਰੇ ਭਾਈ ਨੇ ਜਦੀ ਕਿਰਪਾਨ, ਉਹ ਆ ਰਿਹਾ ਜੀ ਮੁੰਡਾ ਜਿਹੜਾ ਮੇਰੇ ਆਲੇ ਦੁਆਲੇ ਗੇੜੇ ਕੱਢ ਰਿਹਾ ਸੀ, ਪੁਲਿਸ ਵਾਲਾ ਮੁਲਾਜ਼ਮ ਉਹ।
ਨਹੀਂ, ਹੁਣ ਤੁਸੀਂ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਕਹਿੰਦੇ ਇਨਸਾਫ ਮੈਨੂੰ ਪਹਿਲਾਂ ਹੀ ਨਹੀਂ ਮਿਲਿਆ। ਆ ਦੇਖੋ ਮੇਰੇ ਨਾਲ ਕੀ ਹੋਇਆ।
ਵਾਰਡ ਵਿੱਚ ਵੜ ਕੇ ਹਮਲਾ ਕੀਤਾ?
ਹੁਣ ਵਾਰਡ ਵਿੱਚ
ਕੀ ਕੀ ਲੈ ਕੇ ਆਏ ਸੀ? ਕੀ ਕੀ ਲੈ ਕੇ ਆਏ ਸੀ?
ਕਿਰਪਾਨ ਦੀ, ਚਾਕੂ ਦੇਣਾ ਲਵੇ।
ਉਸ ਦਾ ਸਿਕਿਉਰਿਟੀ ਕਿੱਥੇ ਸੀਗੀ ਇਸ ਬਾਹਰ?
ਸਿਕਿਉਰਿਟੀ ਹੈ ਨਹੀਂ ਸੀ ਰਜਿੰਦਰਾ?
ਕੋਈ ਵੀ ਸਿਕਿਉਰਿਟੀ ਨਹੀਂ ਸੀ।
ਮੈਂ ਸਿਕਿਉਰਿਟੀ ਨੇ ਮਿੰਟਾਂ ਕਰ ਲੀਆਂ, ਮੈਂ ਗੇਟ ਬੰਦ ਕਰ ਦਵਾਂ, ਭੱਜ ਜਾਣਗੇ। ਕੋਈ ਨਹੀਂ ਡਾਕਟਰ, ਕੋਈ ਲੈਣਾ ਨਹੀਂ ਦੇਣਾ, ਕੋਈ ਸਿਕਿਉਰਿਟੀ ਨਹੀਂ।
ਸਰ ਕਹਿੰਦੇ ਅਸੀਂ ਪੱਕੇ ਮੁਲਾਜ਼ਮ ਆ, ਗੇਟ ਨਹੀਂ ਬੰਦ ਕਰਨਾ। ਕਿਉਂ ਨਹੀਂ ਬੰਦ ਕਰਨਾ? ਜਦੋਂ ਮਾਰ ਦੇਣਗੇ ਉਦੋਂ ਬੰਦ।
ਮੈਂ ਤਾਂ ਪ੍ਰਸ਼ਾਸਨ ਨੂੰ ਇਹ ਕਹਿਣਾ।
ਕਿੰਨੇ ਦਿਨ ਦੀਆਂ ਸੱਟਾਂ ਲੱਗੀਆਂ ਨੇ, ਕੋਈ ਸਾਫ ਨਹੀਂ ਮਿਲਿਆ।
ਖੜ ਜਾ। ਹੁਣ ਪ੍ਰਸ਼ਾਸਨ ਇਹਨਾਂ ਨੂੰ ਛਡਾ ਲੂਗਾ, ਛਡਾ ਲੇ। ਤੁਹਾਨੂੰ ਆਪ ਪਤਾ, ਜਿਹੜਾ ਬੰਦਾ ਇੱਕ ਵਾਰੀ ਵਿਗੜ ਜੇ ਸੁਧਰਦਾ ਹੁੰਦਾ, ਕਦੇ ਨਹੀਂ ਸੁਧਰਦਾ। ਇਹਨਾਂ ਨੂੰ ਤਾਂ ਮੈਂ ਇਹ ਮੈਨੂੰ ਨਹੀਂ।
ਤੁਸੀਂ ਇੱਥੇ ਕੀ ਕਰਨ ਆਏ ਸੀ?
ਅਸੀਂ ਜੀ ਸਾਡਾ ਪੇਸ਼ੈਂਟ ਦਾਖਲਾ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਸਾਨੂੰ ਤਿੰਨ ਦਿਨ ਹੋ ਗਈ ਇੱਥੇ ਰਹਿੰਦੇ ਨੂੰ।
ਕਿੱਥੇ ਦੇ ਰਹਿਣ ਵਾਲੇ ਹੋ?
ਬਾਹਰ ਤੋਂ।
ਤੁਹਾਡੀ ਕੋਈ ਪਹਿਲੇ ਵੀ ਗੱਲਬਾਤ ਸੀਗੀ ਉਹਨਾਂ ਨਾਲ?
ਉਹ ਮੁੰਡੇ ਜਿਹੜੇ ਅੰਦਰ ਨੇਗੇ, ਉਹਨਾਂ
ਕਿਰਪਾਨਾਂ ਕਿਹਨੇ ਮਾਰੀਆਂ?
ਤੁਹਾਡੀ ਪਹਿਲੀ ਗੱਲਬਾਤ ਸੀਗੀ ਉਹਨਾਂ ਨਾਲ?
ਦਾ ਰਿਕਾਰਡ ਤਾਂ ਚੈੱਕ ਕਰ ਲਓ ਇੱਕ ਵਾਰ ਕੈਮਰੇ ਉਹ
ਕਿਰਪਾਨਾਂ ਕਿਹਨੇ ਮਾਰੀਆਂ? ਕਿਰਪਾਨਾਂ ਕਿਹਨੇ ਮਾਰੀਆਂ? ਲੇਕਿਨ ਉਹ ਕਹਿੰਦੇ ਤੁਸੀਂ ਮਾਰੀਆਂ ਕਿਰਪਾਨਾਂ।
ਉਹਨਾਂ ਦਾ ਰਿਕਾਰਡ ਤਾਂ ਚੈੱਕ ਕਰ ਲਓ ਜੀ, ਫੇਰ ਮੈਂ ਦੱਸ ਮੈਨੂੰ ਪਤਾ ਸਾਰਾ।
ਨਹੀਂ, ਕੌਣ ਹੈ ਉਹ ਬੰਦੇ? ਤੁਸੀਂ ਜਾਣਦੇ ਹੋ ਉਹਨਾਂ ਨੂੰ?
ਉਹ ਯਾਰ ਅਸੀਂ ਮੈਨੇ ਕੀ ਉਹਨਾਂ ਤੋਂ ਲੈਣਾ ਸੀ, ਮੈਂ ਕਿਹਾ ਕੀ ਪਤਾ ਹੀ ਉਹ ਸਾਡੇ ਨਾਲ ਦੇ ਤੇ ਕੁੱਟ ਰਹੇ ਸੀ, ਉਹਨੂੰ ਛਡਾਉਣ ਲੱਗ ਗਏ, ਸਾਡੇ ਵੀ ਸੁੱਟਣ ਲੱਗ ਗਏ।
ਫਿਰ ਤੁਹਾਨੂੰ ਕਿਉਂ ਮਾਰਵਾਰ ਕੀਤਾ ਜੀ? ਅੱਛਾ, ਤੁਹਾਡੇ ਵੀ ਮਾਰ ਦਿੱਤੀ ਕਿਰਪਾਨ?
ਤੁਸੀਂ ਕੀ ਕਰਨ ਆਏ ਸੀ ਇੱਥੇ?
ਉਹ ਸਾਡਾ ਪੇ ਮੇਰੀ ਵੀ ਯਾਰ
ਉਹ ਤਾਂ ਕਹਿੰਦੇ ਕਿਰਪਾਨ ਲੈ ਕੇ ਤੁਸੀਂ ਆਏ ਹੋ ਇੱਥੇ ਹਸਪੀਟਲ ਵਿੱਚ।
ਉੱਥੇ ਕੈਮਰੇ 'ਚ ਚੈੱਕ ਕਰ ਲਓ ਜੀ, ਹੱਥ 'ਚ ਕਿਹਦੇ ਦੀ ਕਿਰਪਾਨ।
ਹੈਂ?
ਕੈਮਰੇ ਚੈੱਕ ਕਰ ਲਓ ਜੀ ਹੱਥ 'ਚ।
ਨਹੀਂ, ਉਹ ਤਾਂ ਕਹਿੰਦੇ ਜੀ ਤੁਸੀਂ ਵਾਰ ਕੀਤਾ ਪਹਿਲਾਂ, ਲੜਾਈ ਝਗੜਾ ਤੁਸੀਂ ਹਸਪੀਟਲ ਵਿੱਚ।
ਆਪਾਂ ਜੀ ਉੱਥੇ ਕੁਝ ਵੀ ਨਹੀਂ, ਜਦੋਂ ਦੇਖ ਲਓ ਚਾਹੇ ਕੈਮਰੇ ਦੇਖ ਲਓ।
ਜਨਾਬ, ਇਹ ਬੜਾ ਬੱਲਾ ਨਾ ਤੁਸੀਂ ਇਹ ਥੋੜਾ ਹੁੰਦਾ ਯਾਰ। ਵੀਡੀਓ ਵੀ ਤੁਸੀਂ ਕਿਰਪਾਨਾਂ ਲੈ ਕੇ ਆ ਰਹੇ ਹੋ ਰਜਿੰਦਰਾ ਚ। ਉਹ ਡਾਕਟਰ ਸਾਹਿਬ ਖੜੇ ਨੇ, ਉਹ ਆਏ ਆ ਲਿਆਇਆ ਨੂੰ।
ਉਹਨੂੰ ਬੁਲਾਓ, ਚੌਂਕੀਆਂ ਨੂੰ ਬੁਲਾਓ।
ਆ ਬੜੇ ਨੂੰ ਡਾਕਟਰ ਨੂੰ ਲਿਆਓ ਜੀ, ਕਿੱਥੇ ਆਓ?
ਸਾਡੀ ਨਾਲ।